ਆਉਂਦੇ ਜਾਂਦੇ ਰਹਿੰਦੇ ਮੁੰਡਿਆਂ ਦੇ ਟੋਲੇ, ਪੱਕਾ ਸਮਾਂ ਪਰ ਕੋਈ ਨਹੀਂ ਹੁੰਦਾ। ਪਾਲਾ ਫੌਜੀ ਦੀ ਨੂੰਹ ਤੇ ਵੱਡੀ ਕੁੜੀ ਨੂੰ ਆਪਣੀ ਜੱਦੀ ਮਲਕੀਅਤ ਹੀ ਸਮਝਦਾ। ਜਦੋਂ ਇੱਕ ਦਿਨ ਫੌਜੀ ਨੂੰ ਘਰਵਾਲੀ ਤੋਂ ਪਤਾ ਲੱਗਾ ਕਿ ਛੋਟੀ ਕੁੜੀ ਨੂੰ ਪਾਲੇ ਨੇ ਕਰ ਦਿੱਤਾ ਗਰਭਵਤੀ, ਉਹ ਹੈਰਾਨ ਹੋ ਗਿਆ। ਗੁੱਸੇ ਵਿੱਚ ਉਬਲਦਾ ਭਬਕ ਕੇ ਗਲ ਪੈ ਗਿਆ ਪਾਲੇ ਦੇ, "ਡੁੱਬ ਕੇ ਮਰ ਜਾ ਪਾਪੀਆ, ਇੱਕ ਘਰ ਤਾਂ ਛੱਡ ਲੈਂਦੀ ਐ ਡੈਣ ਵੀ। ਇੱਕੋ ਥਾਲੀ ਖਾ ਕੇ ਜੂਠ ਖਿਲਾਰੀ ਊ। ਪਾਗਲ ਨਾਲ ਮੂੰਹ ਕਾਲਾ ਕੀਤਾ ਈ, ਕੀੜੇ ਪੈਣਗੇ ਤੈਨੂੰ ਬੇਸ਼ਰਮਾ, ਕੁੱਤੇ ਦੀ ਮੌਤੇ ਮਰੇਂਗਾ, ਜ਼ਾਲਮਾ ਪਾਪੀਆ।" ਸਟੇਨ ਸਾਫ਼ ਕਰਦਾ ਪਾਲਾ ਸਹਿਜ ਜਿਹੇ ਦੇ ਨਾਲ ਕਹਿੰਦਾ, "ਫੌਜੀਆ, ਇਹ ਕਿਹੜੀ ਗੱਲ ਆ? ਅੱਜ ਰਾਤੀਂ ਵੱਢ ਦਾਂਗੇ ਫਾਹ, ਡੋਬ ਦਾਂਗੇ ਨਹਿਰ ਦੇ ਵਿੱਚ। ਤੇਰਾ ਸਗੋਂ ਫਾਇਦਾ ਹੋ ਜੂ 8-10 ਲੱਖ ਦਾ, ਵਿਆਹ ਦਾ ਰਫੜ ਮੁੱਕ ਜੂ।" ਸੁਣ ਕੇ ਸੁੰਨ ਹੋ ਗਿਆ ਫੌਜੀ ਪਾਲੇ ਦੀ ਗੱਲ, ਹਿੰਮਤ ਨਾ ਰਹੀ ਬੋਲਣ ਦੀ। ਰਾਤ ਵੇਲੇ ਸਿੰਘ ਕੁੜੀਆਂ ਵੀ ਉੱਥੇ ਆਮ ਲਿਆਉਂਦੇ। ਬਰਛਿਆਂ ਵਰਗੇ ਮੁੰਡੇ ਸ਼ਰਾਬ, ਫੀਮ ਤੇ ਹੋਰ ਨਸ਼ਿਆਂ ਨਾਲ ਅੰਨ੍ਹੇ ਹੋਏ ਹੁੰਦੇ। ਅੱਲ੍ਹੜ ਕੁੜੀਆਂ ਦੁਹਾਈ ਦਿੰਦੀਆਂ, ਤਰਲੇ ਕਰਦੀਆਂ, ਘਬਰਾਉਂਦੀਆਂ, ਲਹੂ ਲੁਹਾਨ ਹੋਈਆਂ ਪਈਆਂ ਰਹਿੰਦੀਆਂ। ਨਕਲੀ ਸਿੰਘ ਵਿਸਕੀ ਡਕਾਰੀ ਜਾਂਦੇ, ਮੁਰਗੇ ਚੱਬੀ ਜਾਂਦੇ, ਕੁੜੀਆਂ ਹੰਘਾਲੀ ਜਾਂਦੇ।